ਰੋਟੀ ਤਾਂ ਇੱਥੇ ਹੀ ਭੁੱਲ ਗਏ ਉਹ। ਮੈਂ ਵੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹਾਂ, ਉਹ ਥੋੜੀ ਭੁੱਲੇ ਨੇਗੇ। ਮੈਨੂੰ ਹੋਈ ਕੀ ਜਾਂਦਾ, ਮਾੜੀ ਮਾੜੀ ਗੱਲ ਭੁੱਲਣ ਲੱਗ ਗਈ। ਹੁਣ ਆਉਣਗੇ ਉਹ ਆਥਣੇ, ਫਿਰ ਮੇਰੇ ਗਾਲਾਂ ਪੈਣਗੀਆਂ। ਐਂ ਕਰਦੀ ਹਾਂ, ਮੰਮੀ ਜੀ ਨੂੰ ਬੁਲਾਉਣੀ ਆ। ਮੰਮੀ ਜੀ, ਮੰਮੀ ਜੀ,
ਹਾਂ, ਕੀ ਹੋ ਗਿਆ?
ਮੰਮੀ ਜੀ, ਮੈਂ ਨਾ ਉਹਨਾਂ ਨੂੰ ਰੋਟੀ ਟਿਫਨ ਚ ਪਾਉਣਾ ਭੁੱਲ ਗਈ।
ਹਾਂ।
ਮਾੜਾ ਜਿਹਾ ਤੁਸੀਂ ਦੇਖ ਲਓ ਜੇ ਉਹ ਉਰੇ ਨੇੜੇ ਕਿ ਤੇੜੇ ਨੇ ਕਿਤੇ, ਆ ਫੜਾ ਦਿੰਦੇ ਤੁਸੀਂ ਉਹਨਾਂ ਨੂੰ।
ਅੱਛਾ, ਟਿਫਨ ਲੈ ਕੇ ਨਹੀਂ ਗਿਆ?
ਕੱਲੀ ਦਾਲ ਦਾਲ ਪਾਤੀ, ਰੋਟੀ ਇੱਥੇ ਹੀ ਭੁੱਲ ਗਏ।
ਹਾਏ ਮੈਂ ਮਰ ਜਾ। ਦੇਖ ਪ੍ਰਵੀਨ, ਫਿਰ ਤੂੰ ਮੈਨੂੰ ਕਹਿੰਦੀ ਹੈ ਛਿੱਤਰ ਖਾਣ ਵਾਲੇ ਕੰਮ ਤਾਂ ਤੂੰ ਆਪ ਕਰਨੀ ਹੈ। ਹੁਣ ਸ਼ਾਮੀ ਉਹ ਫੇਰ ਭਖਿਆ ਭਖਾਇਆ ਆਊਗਾ, ਹੁਣ ਤਾਂ ਬੁਰਾ ਨਹੀਂ ਲੱਗੂਗਾ ਵੀ ਅਗਲਾ ਕਹਿੰਦਾ ਪਤਾ ਨਹੀਂ ਸਬਜ਼ੀ ਨਹੀਂ ਬਣਾਉਂਦੀਆਂ ਇਹ, ਖਾਲੀ ਰੋਟੀ ਪਾਤੀ।
ਮੰਮੀ ਜੀ, ਸਬਜ਼ੀ ਤਾਂ ਪਾਤੀ, ਰੋਟੀ ਪਾਉਣੀ ਭੁੱਲ ਗਈ ਮੈਂ।
ਅੱਛਾ, ਰੋਟੀ ਪਾਉਣੀ ਭੁੱਲ ਗਈ। ਫੇਰ ਹੁਣ ਹੁਣ ਜੂਤ ਖੜਕਾਊਗਾ ਉਹ ਆ ਕੇ, ਫਿਰ ਮੈਂ ਹੁਣ ਕੀ ਕਰਾਂ? ਚੱਲ ਕੋਈ ਨਾ, ਛੱਡ, ਆਪੇ ਆ ਕੇ ਖਾ ਲੂਗਾ ਵਿੱਚ ਦੀ ਟਾਈਮ ਕੱਢ ਲੂ। ਤੇਰਾ ਵੀ ਨਾ ਦਿਮਾਗ ਜਮੀ ਹੁਣ ਸਰਿਆ ਪਿਆ ਬਸ। ਮੈਂ ਕਹਿੰਦੀ ਉਧਰੋਂ ਦਿਮਾਗ ਕੱਢ ਕੇ ਇੱਧਰ ਆਪਣੇ ਘਰ ਚ ਲਾ ਲਾ ਵੀਰ, ਠੀਕ ਹੈ? ਹੁਣ ਮੈਂ ਵੀ ਕਿੰਨਾ ਕੁ ਚਿਰ ਕਰੀ ਜਾਵਾਂ ਦੱਸ?
ਮੰਮੀ ਜੀ, ਉਹ ਤਾਂ ਨਾ ਮੇਰੇ ਬਾਪੂ ਦਾ ਫੋਨ ਆਇਆ ਸੀ, ਮੇਰੀ ਮੰਮੀ ਦੀ ਤਬੀਅਤ ਜ਼ਿਆਦਾ ਖਰਾਬ ਹੋ ਰਹੀ ਹੈਗੀ। ਉਹਨਾਂ ਦਾ ਫੋਨ ਸੁਣਨ ਲੱਗ ਗਈ, ਮੈਨੂੰ ਪਤਾ ਹੀ ਨਹੀਂ ਰਿਹਾ ਹੈਗਾ ਕਿ ਮੈਂ ਰੋਟੀ ਨਹੀਂ ਪਾਈ ਹੈਗੀ ਡੱਬੇ 'ਚ।
ਪਹਿਲੀ ਗੱਲ ਤਾਂ ਉਹਨਾਂ ਨੂੰ ਵੀ ਥੋੜੀ ਜਿਹੀ ਮੱਤ ਚਾਹੀਦੀ ਵੀ ਕੁੜੀ ਨੂੰ ਹਰ ਦਮ ਹੀ ਹਰ ਦਮ ਫੋਨ ਕਰ ਕਰ ਟੈਨਸ਼ਨ ਦੇਈ ਜਾਣੀ, ਹਰ ਦਮ ਹਰ ਇੱਕ ਮਾੜੀ ਮਾੜੀ ਗੱਲ ਕਹੀ ਜਾਣੀ, ਆਹ ਹੋ ਗਿਆ, ਇਹ ਹੋ ਗਿਆ। ਆਪਣੇ ਘਰ ਦੇ ਵਿੱਚ ਆਪ ਵੀ ਥੋੜਾ ਬਹੁਤਾ ਦੇਖਭਾਲ ਕਰ ਸਕਦੇ ਨੇ ਉਹ। ਫੋਨ ਤੇ ਦੱਸਣ ਨਾਲ ਕੀ ਹੋ ਜਾਊਗਾ?
ਚਲੋ ਕੋਈ ਨਹੀਂ ਮੰਮੀ ਜੀ, ਮੈਂ ਅੱਗੇ ਤੋਂ ਧਿਆਨ ਰੱਖੂੰਗੀ ਇਹਨਾਂ ਗੱਲਾਂ ਦਾ।
ਲੈ ਫੜਾ, ਜੇ ਦੇਖਦੀ ਹਾਂ ਇੱਥੇ ਹੋਇਆ ਤਾਂ ਫਿਰ ਫੜਾ ਦੂੰਗੀ, ਨਹੀਂ ਨਾ ਸੀ। ਪਤਾ ਨਹੀਂ ਕਿੱਥੇ ਦਿਮਾਗ ਰਹਿੰਦਾ। ਇੱਕ ਆ ਕੁੜੀ ਜੀ ਪਤਾ ਨਹੀਂ ਕੀ ਕਰਦੀ ਰਹਿੰਦੀ, ਕਿੱਧਰ ਗਈ ਆ ਹੁਣ?
ਪਤਾ ਨਹੀਂ ਮੰਮੀ ਜੀ ਮੈਨੂੰ, ਅੰਦਰ ਹੀ ਹੋਣੀ।
ਇਹਦਾ ਵੀ ਨੀ ਦਿਮਾਗ 'ਚ ਹੈਗਾ ਕੰਮ ਕੁੰਮ 'ਚ ਭੋਰਾ ਮਾਸਾ।
ਹਾਏ ਰੱਬਾ, ਇੰਨੀ ਵੱਡੀ ਗਲਤੀ ਮੇਰੇ ਤੋਂ ਕਿਵੇਂ ਹੋ ਗਈ? ਹੁਣ ਉਹ ਸਾਰਾ ਦਿਨ ਭੁੱਖੇ ਢਿੱਡ ਕੰਮ ਕਰਨਗੇ। ਕੀ ਆ?
ਲੈ ਲੰਘ ਗਿਆ ਉਹ ਤਾਂ ਹੈ ਨੀ ਗਾ। ਲੈ ਫੜ, ਰੱਖ ਲੈ ਪਾ ਕੇ ਡੱਬੇ ਚ ਇਹਨਾਂ ਨੂੰ। ਉਹ ਹੱਸ
ਲੈ ਲੈ ਵੀ ਬਾਈ ਘਰੇ ਆ ਗਿਆ ਹੁਣ।
ਆ ਗਏ ਪੁੱਤ?
ਹੁਣ ਪਊਗਾ ਪੰਗਾ।
ਆ ਆ ਗਿਆ।
ਆ ਪ੍ਰਵੀਨ, ਲਿਆ ਪਾਣੀ ਦਾ ਗਲਾਸ ਦੇ ਅਰਜਨ।
ਉਹ ਰਹਿਣ ਦੇ ਪਾਣੀ ਨੂੰ, ਜਾਂ ਯਾਰ ਰੋਟੀ ਵੇਲੇ ਲੰਡਰ ਲਾ ਤਾ ਜਾਂ ਪਾਣੀ ਲਾ ਦੂੰਗੀ।
ਓਹੋ ਵੇ ਪੁੱਤ, ਮੈਨੂੰ ਪਤਾ ਹੀ ਸੀ ਤੂੰ ਆਉਂਦਾ ਹੀ ਗੁੱਸਾ ਕਰੇਗਾ। ਮੈਂ ਭੱਜ ਕੇ ਤੇਰੇ ਮਗਰ ਗਈ, ਉਹਦੀ ਵਿਚਾਰੀ ਨੇ ਕਿਹਾ ਵੀ ਮੰਮੀ ਆ ਮੈਂ ਭੁੱਲ ਗਈ।
ਉਹ ਬੇਬੇ, ਉਹ ਤਹੀਂ ਸਿਰ ਚੜਾ ਰੱਖੀ ਆ ਇਹ, ਮੈਂ ਤੈਨੂੰ ਕਿੱਦਾਂ ਹੀ ਸਿੱਧੀ ਕਰ ਦਿੰਦਾ।
ਬੇ ਉਹੀ ਨਾ ਪਕਾਈ ਮਾਰਿਆ ਕਰ, ਸਿੱਧੀ ਕਰ ਦਿੰਦੇ। ਸਿੱਧੀ ਕਰਨ ਨੂੰ ਦੱਸ ਇਹ ਕੀ ਕੋਈ ਚੀਜ਼ ਹੈ ਜਿਹੜੀ ਸਿੱਧੀ ਕਰ ਦੇਗਾ ਤੈਨੂੰ?
ਤੂੰ ਨਾ ਮੂਹਰੇ ਹੋ ਕੇ ਰੋਕ ਲੈਂਦੀ ਇਹਨੂੰ, ਜੇ ਮੈਂ ਕੁਛ ਕਹਿਣਾ ਤੂੰ ਮੂਹਰੇ ਹੋ ਜਾਂਦੀ ਐ।
ਫਿਰ ਹੁਣ ਮਾਰਾਂ ਮਾਰਨਾ ਇਹਨੂੰ?
ਮਾਰਾਂ ਨਾਲੇ ਹੋਰ, ਫਿਰ ਇਹਨੂੰ ਸਮਝਾ ਤਾਂ ਸਹੀ।
ਮੰਨਦੀ ਹਾਂ ਜੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਮੰਮੀ ਨੂੰ ਭੇਜਿਆ ਵੀ ਸੀ ਤੁਹਾਡੇ ਮਗਰ, ਪਰ ਤੁਸੀਂ ਚੱਲ।
ਤੈਨੂੰ ਪਤਾ ਮੇਰੀ ਕੰਪਨੀ 'ਚ ਕਿੰਨੀ ਬੇਇੱਜ਼ਤੀ ਹੋਈ ਆ? ਮੈਂ ਜਾ ਕੇ ਟਿਫਨ ਖੋਲ੍ਹਿਆ, ਦੇਖਿਆ ਵਿੱਚ ਰੋਟੀ ਨਹੀਂ।
ਤੈਂ ਕੁਛ ਖਾ ਲਿਆ ਸੀ ਉੱਥੇ?
ਆ ਮੇਰੀ ਮਾਂ ਬੈਠੀ ਸੀ ਨਾ ਉੱਥੇ, ਵੀ ਮੈਂ ਪਰੌਂਠੇ ਖਾ ਲਏ ਤੋਂ ਖਾ ਲਿਆ ਜੀ ਕੁਛ।
ਚੱਲ ਕੋਈ ਨਾ, ਮੈਂ ਹੁਣ ਆਪੇ ਗੌਰ ਨਾਲ ਪਾ ਦਿਆ ਕਰਾਂਗੀ। ਮੈਨੂੰ ਪਤਾ ਹੈ ਇਹਦੇ ਟੈਨਸ਼ਨ 'ਚ ਹੋਇਆ ਪਿਆ ਦਿਮਾਗ ਨਹੀਂ, ਹੁਣ ਮੈਂ ਕੀ ਕਰਾਂ ਦੱਸ।
ਟੈਨਸ਼ਨ ਨਹੀਂ, ਇਹਦਾ ਦਿਮਾਗ ਅੱਜ ਕੱਲ੍ਹ ਕਿਤੇ ਹੋਰ ਆ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ।
ਲੈ ਫੋਨ ਤੇ ਮੈਂ ਹੁਣ, ਚੱਲ ਕੋਈ ਨਾ, ਚੱਲ ਜਾ ਤੂੰ ਐ ਕਰ, ਉਹਨਾਂ ਤਾਂ ਉਹਨੂੰ ਦੇ ਪਾਣੀ ਪੂਣੀ ਗਰਮ ਚਾਹੀਦਾ ਮੂੰਹ ਹੱਥ ਧੋਣ ਲਈ।
ਕਾਹੀ ਲੋੜ ਨਹੀਂ ਮੈਨੂੰ।
ਚੱਲ ਜਾ ਕਰ ਲੈ ਕੰਮ, ਲੈ ਫੜ ਟਿਫਨ ਲੈ ਜਾ। ਚੱਲ ਚੱਲ ਬਹਿ ਜਾ, ਮੰਜੀ ਡੱਠੀ ਪਈ ਉੱਥੇ ਬਹਿ ਜਾ।
ਬੇਬੇ, ਇਹਨੂੰ ਸਮਝਾ ਲੈ, ਸਮਝਦੀ ਆ।
ਵੇ ਮੇਰੀ ਗੱਲ ਸੁਣ, ਹੁਣ ਇੱਕ ਤਾਂ ਇਹਦੇ ਬਾਪ ਨੂੰ ਅਕਲ ਨਹੀਂ ਹੈਗੀ ਹੈ ਵੀ ਉਹ ਜੇ ਮਾਂ ਬਿਮਾਰ ਆ ਫਿਰ ਇਹਨੂੰ ਘੜੀ ਘੜੀ ਕਿਉਂ ਫੋਨ ਕਰ ਕਰਕੇ ਥੁੰਨੀ ਜਾਂਦੇ ਨੇ, ਐਂ ਹੋ ਗਿਆ ਉਹ ਹੋ ਗਿਆ, ਐਂ ਤਾਂ ਦੇਖਣ ਵੀ ਆਪਦੇ ਘਰ ਹੈ ਕੁੜੀ, ਵੀ ਕਿਉਂ ਉਹਨੂੰ ਵਿਚਾਰੀ ਨੂੰ ਐਵੇਂ ਪਰੇਸ਼ਾਨ ਕਰਦੇ ਆ।
ਜੇ ਮੈਂ ਇਹਨੂੰ ਟੋਕਦਾ, ਤੂੰ ਮੈਨੂੰ ਕਹਿਣੀ ਆ ਵੀ ਤੂੰ ਬੜਾ ਗੁੱਸੇ ਹੋਣਾ, ਤੂੰ ਆਪਣਾ ਪਾਰਾ ਵਧਾ ਲੈਣਾ। ਮੈਂ ਆਪਣਾ ਪਾਰਾ ਨਾ ਵਧਾਵਾਂ, ਹੋਰ ਕੀ ਕਰਾਂ?
ਓਏ ਹੋਏ, ਫਿਰ ਮੈਂ ਐਂ ਸੋਚਦੀ ਆ ਦੇਖਣ ਵਾਲਾ ਅਗਲਾ ਕਹਿੰਦਾ ਲੈ ਇੱਕ ਤਾਂ ਅਗਲੀ ਪਿੱਛੇ ਮੁਸੀਬਤ ਆ, ਇੱਕ ਇਹ ਤੰਗ ਕਰਦੇ ਨੇ। ਕੋਈ ਨਾ ਕੋਈ ਨਾ, ਲੰਘ ਜੂ ਟਾਈਮ। ਆ ਜਾ ਬਹਿ ਜਾ ਮੰਜੀ ਤੇ। ਹੋਰ ਚਾਹ ਪੀਣੀ ਹੈ?
ਕੁਛ ਨਹੀਂ ਪੀਣਾ ਮੈਂ।
ਨਹੀਂ ਕਹਿੰਦੀ ਆ ਵੀ ਤੂੰ ਵਿਹੜਾ ਬਾਹਰ ਚੱਲ ਗੇਟ ਤਾਂ ਬੰਦ ਕਰਕੇ
ਬੇਬੇ ਵੀ ਬਾਹਲੀ ਕੱਬੀ ਆ, ਜੁੱਤੀ ਦੇਖੀ ਕਿਵੇਂ ਬੱਗਵੀਂ ਮਾਰਦੀ ਆ।
ਪ੍ਰਵੀਨ, ਲੱਕੀ, ਪ੍ਰਵੀਨ ਕਿੱਧਰ ਗਈਆਂ? ਕਿੱਧਰ ਵਗ ਗਈਆਂ ਦੋਨੇ ਹੀ? ਲੈ, ਸਾਰਾ ਕੁਛ ਉੱਥੇ ਹੀ ਪਿਆ। ਹੈਂ, ਕੀ ਕਰਦੀਆਂ ਨੇ ਨਾ ਇੱਥੇ ਫੋਨ ਲੱਗੀ ਚੋਰੀ ਚੋਰੀ ਕਿਹਨੂੰ ਕਰਦੀ
ਬੇਬੇ, ਮੈਂ ਤਾਂ ਕੰਮ ਦੀ ਚੀਜ਼ ਕਰ ਰਹੀ ਤੇ।
ਹੈਂ? ਇੱਥੇ ਬੈਠੀ ਐ ਤੂੰ, ਮੈਂ ਉਧਰ ਆਵਾਜ਼ਾਂ ਮਾਰੀਆਂ, ਤੈਨੂੰ ਮੇਰੀ ਆਵਾਜ਼ ਨਹੀਂ ਸੁਣੀ?
ਬੇਬੇ, ਮੈਂ
ਉਰੇ ਫੜਾ। ਅਰੇ ਫੋਨ ਪਿੱਛੇ ਤਾਂ ਉਹਦੇ ਛਿੱਤਰ ਪੈਂਦੇ ਨੇ।
ਬੇ
ਹੈ ਤੂੰ ਦੱਸ ਕਿਹਦੇ ਨਾਲ ਲੱਗੀ ਸੀ ਉਂਗਲਾਂ ਜੀਆਂ ਮਾਰਨ ਇਹਦੇ ਵਿੱਚ?
ਬੇਬੇ, ਮੈਂ ਤਾਂ ਪੜ੍ਹਾਈ ਦਾ ਕੁਝ ਕੱਢ ਕੇ ਦੇਖ ਰਹੀ ਸੀ।
ਤੇ ਪੜ੍ਹਾਈ ਉਧਰ ਨਹੀਂ ਹੁੰਦੀ, ਇੱਥੇ ਖੂੰਜਿਆਂ 'ਚ ਵੜ ਵੜ ਪੜ੍ਹਾਈ ਹੁੰਦੀ ਹੈ। ਹੈਂ ਚਲੋ ਉਧਰ, ਤੇਰਾ ਵੀ ਜੂੜ ਵੱਢਣਾ ਪੈਣਾ ਛੇਤੀ। ਚੱਲ ਸੁਣ ਲੈ, ਮੈਂ ਚਪਲੀ ਲਾ ਲਈ ਤਾਂ ਸਿਰ ਗੰਜਾ ਕਰ ਦੂੰਗੀ ਮਾਰ ਮਾਰ ਕੇ। ਕਿੱਡਾ ਦੁਖੀ ਕੀਤਾ ਇਹਨਾਂ ਨੇ। ਉਹ ਕਿੱਧਰ ਗਈ ਆ? ਮੈਂ ਆਖਾਂ ਲੈ ਦੋਨੇ ਜਣੀਆਂ ਕਿਸੇ ਪਾਸੇ ਉੱਜੜੀਆਂ ਹੋਣੀਆਂ। ਤੂੰ ਚੱਕੀ ਹੁਣ ਫਿਰ ਫੋਨ, ਤੈਨੂੰ ਮੈਂ ਦੱਸੂ ਪਤਾ। ਮਸਤੀਆਂ ਹੋਈਆਂ ਨੇ ਕਿੰਨੀਆਂ। ਨਹੀਂ ਤੂੰ ਕੀ ਕਰਦੀ ਆ? ਮੈਂ ਇੰਨੀਆਂ ਆਵਾਜ਼ਾਂ ਮਾਰ ਲਈਆਂ, ਅੰਦਰ ਹੀ ਵੜੀ ਬੈਠੀ ਐ।
ਮੰਮੀ ਜੀ, ਮੈਂ ਤਾਂ ਸੈਟਿੰਗ ਕਰ ਰਹੀ ਸੀਗੀ ਅੰਦਰ।
ਕਿਹਦੇ ਨਾਲ?